ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਇੱਕ ਵਾਰ ਦੀ ਗੱਲ ਹੈ, ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਭੂਰੇ ਰੰਗ ਦੀ ਬਿੱਲੀ ਰਹਿੰਦੀ ਸੀ। ਲੋਕ ਉਸ ਨੂੰ ਨਿੰਮੋ ਕਹਿ ਕੇ ਬੁਲਾਉਂਦੇ ਸੀ। ਉਹ ਬਿੱਲੀ ਬਹੁਤ ਹੀ ਸੋਹਣੀ ਸੀ। ਸਾਰੇ ਲੋਕ ਉਸ ਨੂੰ ਬਹੁਤ ਪਿਆਰ ਕਰਦੇ ਸੀ। ਨਿੰਮੋ ਕਿਸੇ ਦੇ ਘਰ ਦੀ ਨਹੀਂ ਸੀ, ਪਰ ਪਿੰਡ ਦੇ ਹਰ ਘਰ ਦੀ ਹੋ ਗਈ ਸੀ। ਕਦੇ-ਕਦੇ ਕਿਸੇ ਦੇ ਘਰੋਂ ਰੋਟੀ ਦੇ ਟੁਕੜੇ, ਕਦੇ ਕਿਸੇ ਦੇ ਘਰੋਂ ਬਚਿਆ ਹੋਇਆ ਦੁੱਧ ਉਹ ਖਾ ਪੀ ਲੈਂਦੀ ਸੀ, ਜਿਸ ਨਾਲ ਨਿੰਮੋ ਨੂੰ ਕਦੇ ਵੀ ਭੁੱਖਾ ਨਹੀਂ ਸੀ ਰਹਿਣਾ ਪੈਂਦਾ। ਉਹ ਸਿਆਣੀ ਸੀ ਤੇ ਲੱਕੜੀ ਦੀ ਇੱਕ ਪੁਰਾਣੀ ਅਟਾਰੀ 'ਚ ਰਹਿੰਦੀ ਸੀ, ਜਿੱਥੇ ਕਦੇ ਬੱਚੇ ਚੂਹੇ ਲੱਭਣ ਜਾਂਦੇ ਸਨ ਤੇ ਹੁਣ ਨਿੰਮੋ ਦਾ ਨਿਵਾਸ ਬਣ ਗਿਆ ਸੀ। ਇੱਕ ਚੁੱਪ ਚਾਪ ਸ਼ਾਮ ਨੂੰ ਜਦ ਪਿੰਡ ਵਾਲੇ ਆਪਣਾ ਕੰਮ ਮੁਕਾ ਕੇ ਘਰ ਵੱਲ ਵਾਪਸ ਆ ਰਹੇ ਸਨ, ਨਿੰਮੋ ਨੇ ਆਪਣੇ ਢਿੱਡ ਵਿੱਚ ਥੋੜ੍ਹਾ ਜਿਹਾ ਦਰਦ ਮਹਿਸੂਸ ਕੀਤਾ। ਉਹ ਚੁੱਪ ਕਰਕੇ ਆਪਣੀ ਅਟਾਰੀ ਦੇ ਵਿੱਚ ਲੰਮੀ ਪੈ ਗਈ। ਇਸ ਰਾਤ ਨਿੰਮੋ ਨੇ ਚਾਰ ਪਿਆਰੇ-ਪਿਆਰੇ ਬੱਚਿਆਂ ਨੂੰ ਜਨਮ ਦਿੱਤਾ। ਇੱਕ ਸਫੈਦ ਸੀ, ਇੱਕ ਕਾਲਾ ਸੀ, ਇੱਕ ਚਿੱਟਾ ਸੀ, ਇੱਕ ਕਾਲਾ ਮਿਕਸ ਸੀ ਤੇ ਇੱਕ ਚਿੱਟੇ ਰੰਗ ਦਾ ਬੱਚਾ। ਹਰ ਇੱਕ ਬਿੱਲੀ ਦਾ ਨਕਸ਼ ਵੱਖਰਾ ਸੀ। ਨਿੰਮੋ ਨੇ ਆਪਣੀ ਜੀਭ ਨਾਲ ਉਹਨਾਂ ਨੂੰ ਸਾਫ਼ ਕੀਤਾ, ਗੋਦ ਵਿੱਚ ਲਿਆ ਤੇ ਉਹਨਾਂ ਨੂੰ ਦੁੱਧ ਪਿਲਾਉਣ ਲੱਗੀ। ਉਹ ਰਾਤ ਨਿੰਮੋ ਲਈ ਇੱਕ ਮਾਂ ਬਣਨ ਦਾ ਤਜਰਬਾ ਸੀ। ਪਿਆਰ, ਦਰਦ ਤੇ ਜ਼ਿੰਮੇਵਾਰੀ ਨਾਲ ਭਰਿਆ ਹੋਇਆ ਸੀ। ਅਗਲੇ ਹਫ਼ਤਿਆਂ ਵਿੱਚ ਨਿੰਮੋ ਦੇ ਬੱਚੇ ਹੌਲੀ-ਹੌਲੀ ਬੋਲਣ ਲੱਗ ਪਏ। ਉਹ ਉੱਡਦੇ ਪਰਾਂ ਵਾਲੇ ਕੀੜੇ ਦੇ ਪਿੱਛੇ-ਪਿੱਛੇ ਦੌੜਦੇ, ਪੁਰਾਣੀਆਂ ਲਟਕਦੀਆਂ ਚਾਦਰਾਂ ਵਿੱਚ ਉਹਲੇ ਖੇਡਦੇ ਟੱਪਦੇ ਰਹਿੰਦੇ। ਪਿੰਡ ਦੇ ਬੱਚੇ ਵੀ ਉਹਨਾਂ ਨੂੰ ਬਹੁਤ ਪਿਆਰ ਕਰਦੇ ਸਨ, ਕਿਉਂਕਿ ਪਹਿਲਾਂ ਤਾਂ ਉਹ ਨਿੰਮੋ ਨੂੰ ਪਿਆਰ ਕਰਦੇ ਸੀ, ਹੁਣ ਤਾਂ ਨਿੰਮੋ ਦੇ ਨਿੱਕੇ-ਨਿੱਕੇ ਬੱਚੇ ਆ ਗਏ ਸਨ, ਜੋ ਉਹਨਾਂ ਨੂੰ ਬਹੁਤ ਹੀ ਪਿਆਰੇ ਲੱਗਦੇ ਸਨ। ਪਿੰਡ ਦੇ ਬੱਚਿਆਂ ਨੇ ਉਹਨਾਂ ਦੇ ਨਾਮ ਰੱਖੇ, ਮਿੱਠੀ, ਕਾਲੀ, ਟਿੰਕੀ ਅਤੇ ਗੋਰੀ। ਨਿੰਮੋ ਹੁਣ ਸਿਰਫ਼ ਇੱਕ ਗਲੀ ਦੀ ਬਿੱਲੀ ਨਹੀਂ ਸੀ ਰਹੀ। ਉਹ ਇੱਕ ਮਾਂ ਸੀ, ਉਹ ਇੱਕ ਅਧਿਆਪਕਾ ਸੀ, ਇੱਕ ਸੁਰੱਖਿਅਤ ਰੱਖਣ ਵਾਲੀ ਮਾਂ।
ਇੱਕ ਦਿਨ ਪਿੰਡ ਵਿੱਚ ਨਵੇਂ ਕੁੱਤੇ ਆ ਗਏ, ਅਵਾਰਾ ਅਤੇ ਭੁੱਖੇ। ਉਹਨਾਂ ਨੇ ਕਈ ਬਿੱਲੀਆਂ ਨੂੰ ਡਰਾ ਦਿੱਤਾ ਸੀ। ਨਿੰਮੋ ਦੇ ਅਟਾਰੀ ਕੋਲ ਵੀ ਇੱਕ ਕੁੱਤਾ ਘੁੰਮ ਰਿਹਾ ਸੀ। ਨਿੰਮੋ ਨੇ ਆਪਣੇ ਬੱਚਿਆਂ ਨੂੰ ਪਿੱਛੇ ਓਹਲੇ ਕਰ ਦਿੱਤਾ। ਕੁੱਤੇ ਦੀਆਂ ਗਰਜਨਾਂ ਨਾਲ ਨਿੰਮੋ ਡਰੀ ਤਾਂ ਸਹੀ, ਪਰ ਉਸ ਦੀ ਮਾਵਾਂ ਵਾਲੀ ਹਿੰਮਤ ਨੂੰ ਕੋਈ ਹਰਾ ਨਹੀਂ ਸਕਿਆ। ਉਹ ਗਰਜੀ, ਫੱਟੀ ਤੇ ਕੁੱਤੇ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਖੜ੍ਹੀ ਹੋ ਗਈ। ਕੁੱਤਾ ਥੋੜ੍ਹੀ ਦੇਰ ਲਈ ਠਰਕਿਆ, ਪਰ ਮਾਂ ਦੀ ਹਿੰਮਤ ਦੇ ਅੱਗੇ ਉਹ ਹਾਰ ਗਿਆ। ਹੌਲੀ-ਹੌਲੀ ਸਮਾਂ ਲੰਘਦਾ ਗਿਆ। ਪਿੰਡ ਦੇ ਲੋਕ ਹੁਣ ਨਿੰਮੋ ਤੇ ਨਿੰਮੋ ਦੇ ਬੱਚਿਆਂ ਨੂੰ ਬਹੁਤ ਪਿਆਰ ਦਿੰਦੇ ਸਨ। ਪਹਿਲਾਂ ਤਾਂ ਨਿੰਮੋ ਦਾ ਢਿੱਡ ਪੂਰਾ ਪਿੰਡ ਭਰ ਦਿੰਦਾ ਸੀ, ਪਰ ਹੁਣ ਉਸ ਦੇ ਬੱਚਿਆਂ ਨੂੰ ਵੀ ਲੋਕ ਦੁੱਧ ਤੇ ਰੋਟੀ ਦੇਣ ਲੱਗ ਗਏ ਸਨ। ਉਹ ਘਰ-ਘਰ ਜਾਂਦੇ, ਜਿਸ ਘਰ ਜਾਂਦੇ ਉਸ ਘਰ ਹੀ ਕਦੇ ਦੁੱਧ, ਕਦੇ ਰੋਟੀ ਖਾ ਕੇ ਆਉਂਦੇ। ਪਿੰਡ ਦੇ ਲੋਕ ਵੀ ਉਹਨਾਂ ਨੂੰ ਬੜੇ ਚਾਵਾਂ ਦੇ ਨਾਲ ਦੁੱਧ ਤੇ ਰੋਟੀ ਦਿੰਦੇ ਸਨ। ਉਹ ਲੋਕਾਂ ਦੀਆਂ ਛੱਤਾਂ ਉੱਤੇ ਘੁੰਮਦੇ ਰਹਿੰਦੇ, ਟੱਪਦੇ ਰਹਿੰਦੇ, ਜਿਨ੍ਹਾਂ ਨਾਲ ਲੋਕ ਉਸ ਨੂੰ ਬਹੁਤ ਪਿਆਰ ਕਰਦੇ ਸਨ। ਸਮਾਂ ਲੰਘਿਆ, ਬੱਚੇ ਵੱਡੇ ਹੋਣ ਲੱਗੇ। ਮਿੱਠੀ ਹੁਣ ਦਿਲਚਸਪ ਹੋ ਗਈ ਸੀ। ਕਹੀਂ ਦੂਰ ਕਮਲੀ ਦੀ ਛੱਤ ਉੱਤੇ ਦਿਸਦੀ, ਕਦੇ ਨਲੇ ਵਿੱਚ ਤੱਕੀ ਜਾਂਦੀ। ਕਾਲੀ ਆਪਣਿਆਂ ਹੀ ਤਰ੍ਹਾਂ ਦੀ ਸੀ, ਹਮੇਸ਼ਾ ਗੁੱਸੇ ਵਿੱਚ ਤੇ ਸਾਵਧਾਨ। ਟਿੰਕੀ ਹੱਸ-ਖੇੜੀ ਤੇ ਮਜ਼ਾਕੀਆ ਨਾਲ ਭਰੀ ਹੋਈ ਸੀ ਤੇ ਗੌਰੀ, ਉਹ ਵੀ ਨਿੰਮੋ ਦੀ ਪਰਛਾਈ ਸੀ। ਇੱਕ ਦਿਨ ਮਿੱਠੀ ਨੇ ਨਿੰਮੋ ਨੂੰ ਛੱਡ ਦਿੱਤਾ। ਉਹ ਕਿਸੇ ਹੋਰ ਪਿੰਡ ਵਿੱਚ ਜਾ ਕੇ ਰਹਿਣ ਲੱਗੀ। ਨਿੰਮੋ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਉਹ ਜਾਣਦੀ ਸੀ ਕਿ ਇੱਕ ਦਿਨ ਬੱਚੇ ਨੇ, ਉਹਨਾਂ ਨੇ ਵੱਡੇ ਹੋ ਕੇ ਉੱਡ ਜਾਣਾ ਏ ਤੇ ਆਪਣੇ-ਆਪਣੇ ਘਰ ਚਲੇ ਜਾਣਾ ਏ। ਪਰ ਨਿੰਮੋ ਇਹ ਦੁੱਖ ਸਹਿ ਨਾ ਸਕੀ। ਉਹ ਆਪਣੇ ਬੱਚਿਆਂ ਨੂੰ ਬਹੁਤ ਪਿਆਰ ਕਰਦੀ ਸੀ, ਕਿਉਂਕਿ ਉਹ ਆਪਣੇ ਬੱਚਿਆਂ ਨੂੰ ਬਹੁਤ ਪਿਆਰ ਕਰਦੀ ਸੀ। ਹੁਣ ਬੱਚੇ ਵੱਡੇ ਹੋ ਗਏ। ਨਿੰਮੋ ਨੇ ਆਪਣੀਆਂ ਸਾਰੀਆਂ ਗੱਲਾਂ ਉਹਨਾਂ ਨੂੰ ਸਿਖਾਈਆਂ ਕਿ ਹਮੇਸ਼ਾ ਪਿਆਰ ਨਾਲ ਰਹਿਣਾ, ਕਦੇ ਵੀ ਆਪਣਿਆਂ ਦਾ ਸਾਥ ਨਾ ਛੱਡਣਾ ਤੇ ਮਿਲ ਜੁਲ ਕੇ ਰਹਿਣਾ ਤੇ ਮਿਹਨਤ ਕਰਨਾ ਕਦੇ ਨਾ ਛੱਡਣਾ। ਕੋਈ ਵੀ ਕਮਜ਼ੋਰ ਜੀਵ ਮਿਲੇ ਤਾਂ ਉਸ ਨੂੰ ਕਦੇ ਵੀ ਡਰਾਉਣਾ ਨਹੀਂ, ਸਗੋਂ ਉਸ ਦੀ ਰੱਖਿਆ ਕਰਨੀ। ਜਦੋਂ ਬੱਚੇ ਚੂਹਿਆਂ ਦਾ ਪਿੱਛਾ ਕਰਦੇ, ਨਿੰਮੋ ਉਹਨਾਂ ਨੂੰ ਸਿਖਾਉਂਦੀ ਕਿ ਕਦੋਂ ਸ਼ਿਕਾਰ ਕਰਨਾ ਅਤੇ ਕਦੋਂ ਛੱਡ ਦੇਣਾ ਏ। ਭੁੱਖੇ ਹੋ ਤਾਂ ਖਾ ਜਾਓ, ਮਨੋਰੰਜਨ ਲਈ ਕਿਸੇ ਨੂੰ ਨੁਕਸਾਨ ਨਾ ਪਹੁੰਚਾਓ, ਉਹ ਕਹਿੰਦੀ। ਨਿੰਮੋ ਦੀ ਇਹ ਸਿੱਖਿਆ ਬੱਚਿਆਂ ਲਈ ਫਿਤਰਤ ਦਾ ਅੰਗ ਬਣ ਗਈ।
ਇਹੀ ਦਿਨੀਂ ਪਿੰਡ 'ਚ ਨਵਾਂ ਪ੍ਰਬੰਧ ਬਣਿਆ। ਮੁਹੱਲਿਆਂ ਦੀਆਂ ਰਾਤਾਂ ਨੂੰ ਇੱਕ ਦੂਜੇ ਦੀ ਕਤਾਰ ਸੁਰੱਖਿਆ। ਧੁੜੱਕਿਆਂ ਉੱਤੇ, ਛੱਤਾਂ ਤੇ ਖੂਹਾਂ 'ਚ ਚੋਰ ਘੁੰਮ ਰਹੇ ਸਨ। ਨਿੰਮੋ ਦੇ ਬੱਚਿਆਂ ਨੇ ਖਾਸ ਕਰਕੇ ਕਾਲੀ ਅੰਦਰੂਨੀ ਗਲੀਆਂ ਦੀ ਰਾਤ ਨੂੰ ਰਾਖੀ ਕਰਦੀ ਸੀ। ਉਹ ਰਾਤ ਨੂੰ ਚੋਰਾਂ ਤੋਂ ਰਾਖੀ ਕਰਦੀ ਸੀ। ਕਾਲੀ ਦੀਆਂ ਅੱਖਾਂ ਗੂੜ੍ਹੀਆਂ, ਚਮਕਦਾਰ ਤੇ ਰਾਤ 'ਚ ਆਪਣਾ ਰੰਗ ਖੋ ਜਾਂਦੀਆਂ ਸਨ। ਉਹ ਆਪਣੇ ਬਕਦੇ ਪੈਰਾਂ ਨਾਲ ਛੱਤਾਂ ਦੀਆਂ ਮਾਰਗ ਇੰਜੀਨੀਅਰ ਬਣ ਗਈ ਸੀ। ਕਾਲੀ ਨੇ ਬਰਤਾਂ ਦੇ ਖੜਕਣ ਦੀ ਗਰਜਣ ਨਾਲ ਲੋਕਾਂ ਨੂੰ ਚੋਰਾਂ ਤੋਂ ਸੁਚੇਤ ਕੀਤਾ। ਇੱਕ ਦੂਜੀ ਰਾਤ ਕੱਟੜੇ ਖੇਤ ਪਾਸੇ ਉਸਨੇ ਠੰਡੀ ਹਵਾ ਵਿੱਚ ਇੰਜ ਮੰਡੀ ਸ਼ਗਨ ਦਿੱਤਾ ਕਿ ਕੁੱਤੇ ਵੀ ਦੂਰ ਰਹੇ। ਪਿੰਡ ਵਾਲਿਆਂ ਨੇ ਉਸ ਦੀ ਹਿੰਮਤ ਨੂੰ ਸਲਾਮ ਕੀਤਾ ਤੇ ਜਦੋਂ ਵੀ ਕੋਈ ਪਿੰਡ ਵਿੱਚ ਚੋਰ ਆਉਂਦਾ ਤਾਂ ਉਹ ਆਪਣੀਆਂ ਤਰ੍ਹਾਂ-ਤਰ੍ਹਾਂ ਦੀਆਂ ਆਵਾਜ਼ਾਂ ਨਾਲ ਲੋਕਾਂ ਨੂੰ ਜਗਾ ਦਿੰਦੇ, ਜਿਸ ਨਾਲ ਚੋਰਾਂ ਨੂੰ ਉੱਥੋਂ ਖਾਲੀ ਹੱਥ ਭੱਜਣਾ ਪੈਂਦਾ। ਸਾਰੇ ਲੋਕ ਹੁਣ ਸਮਝ ਗਏ ਸਨ ਕਿ ਨਿੰਮੋ ਤੇ ਉਸ ਦੇ ਬੱਚੇ ਇਸ ਪਿੰਡ ਦੇ ਰਖਵਾਲੇ ਬਣ ਗਏ ਨੇ। ਉਹ ਉਹਨਾਂ ਨੂੰ ਹੋਰ ਵੀ ਪਿਆਰ ਦੇਣ ਲੱਗੇ। ਹੁਣ ਨਿੰਮੋ ਦੇ ਬੱਚੇ ਵੱਡੇ ਹੋ ਗਏ ਸਨ। ਉਹਨਾਂ ਨੇ ਵੀ ਆਪਣਾ ਨਾਲ ਦੇ ਦੋਸਤ ਲੱਭਣੇ ਸ਼ੁਰੂ ਕਰ ਦਿੱਤੇ। ਹੁਣ ਨਿੰਮੋ ਦਾ ਪਰਿਵਾਰ ਹੋਰ ਵੀ ਵੱਡਾ ਹੋ ਗਿਆ ਸੀ ਤੇ ਉਹਨਾਂ ਨੇ ਵੀ ਆਪਣੇ ਘਰ ਵਸਾ ਲਏ ਸਨ। ਪਰ ਲੋਕ ਪੂਰੀ ਤਰ੍ਹਾਂ ਖੁਸ਼ ਸਨ, ਕਿਉਂਕਿ ਉਹ ਜਾਣਦੇ ਸੀ ਕਿ ਨਿੰਮੋ ਤੇ ਉਸ ਦੇ ਬੱਚੇ ਇਸ ਪਿੰਡ ਲਈ ਇੱਕ ਵਰਦਾਨ ਨੇ, ਜੋ ਹਮੇਸ਼ਾ ਉਹਨਾਂ ਦੀ ਰੱਖਿਆ ਕਰਦੇ ਨੇ, ਤੇ ਉਹ ਸਾਰੇ ਨਿੰਮੋ ਤੇ ਉਹਨਾਂ ਦੇ ਬੱਚਿਆਂ ਨਾਲ ਬਹੁਤ ਖੁਸ਼ ਸਨ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਹਮੇਸ਼ਾ ਆਪਸ ਵਿੱਚ ਮਿਲ ਜੁਲ ਕੇ ਰਹਿਣਾ ਚਾਹੀਦਾ। ਜਦੋਂ ਅਸੀਂ ਕਿਸੇ ਦੀ ਮਦਦ ਕਰਦੇ ਹਾਂ ਤਾਂ ਪਰਮਾਤਮਾ ਸਾਡੀ ਖੁਦ ਬ ਖੁਦ ਮਦਦ ਕਰ ਦਿੰਦਾ ਹੈ। ਇਸ ਲਈ ਹਮੇਸ਼ਾ ਇੱਕ ਦੂਜੇ ਦੇ ਨਾਲ ਰਹਿਣਾ ਚਾਹੀਦਾ ਤੇ ਕਦੇ ਵੀ ਮੁਸੀਬਤ ਤੋਂ ਡਰ ਕੇ ਭੱਜਣਾ ਨਹੀਂ ਚਾਹੀਦਾ ਤੇ ਉਸ ਦਾ ਡਟ ਕੇ ਸਾਹਮਣਾ ਕਰਨਾ ਚਾਹੀਦਾ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਹੋਰ ਵੀ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ ਤੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।